ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ੋਨ ਨਡਾਲਾ ਤੇ ਜ਼ਿਲ੍ਹਾ ਕਪੂਰਥਲਾ। ਇਹ ਜਿਹੜੇ ਲਗਾਤਾਰ ਸੂਬੇ ਭਰ ਦੇ ਵਿੱਚ ਸਮਾਰਟ ਮੀਟਰ ਦਾ ਲੰਮੇ ਸਮੇਂ ਤੋਂ ਵਿਰੋਧ ਜਾਰੀ ਆ, ਇਹ ਉਹ ਸਮਾਰਟ ਮੀਟਰ ਆ ਜਿਨ੍ਹਾਂ ਦੇ ਵਿੱਚ ਸਿੰਮਾਂ ਏਅਰਟੈਲ ਦੀਆਂ ਪਾਈਆਂ ਜਾ ਰਹੀਆਂ। ਕਈ ਵਾਰ ਸਾਰੇ ਕਹਿ ਦਿੰਦੇ ਸੀਗੇ ਵੀ ਇਹ ਸਾਰੇ ਮੀਟਰਾਂ 'ਚ ਸਿੰਮਾਂ ਨਹੀਂ ਆ। ਆਹ ਨਟ ਦਾ ਆਹ ਮੀਟਰ ਆ, ਤਾਂ ਉਹਦੇ ਵਿੱਚ ਇੱਕ ਇਹਨਾਂ ਦਾ ਕੋਈ ਪੁਰਜਾ ਲੱਗਾ ਆ। ਆਹ ਫੜਿਓ ਮੀਟਰ। ਇਹਦੇ ਵਿੱਚ ਆਹ ਪਈ ਇਹਦੀ ਏਅਰਟੈਲ ਦੀ ਸਿਮ। ਇਹ ਸਿਮ ਦਾ ਮਤਲਬ ਕੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜਦੋਂ, ਆਹ ਦੇਖੋ, ਆਹ ਲਾਗੇ ਕਰਕੇ ਦੱਸ ਦੇ, ਆਹ ਕਿਹੜੀ ਕੰਪਨੀ ਦੀ ਸਿਮ ਆ, ਆਈਡੀਆ ਦੀ ਸਿਮ ਆ ਜਾਂ ਏਅਰਟੈਲ ਦੀ ਹੈ, ਉਹਦੇ ਉੱਤੇ ਸਾਈਨ ਦੇ ਤੁਹਾਨੂੰ ਪਤਾ ਲੱਗ ਜਾਂਦਾ। ਏਅਰਟੈਲ ਦੀ ਸਿਮ ਆ ਜਿਹੜੀ, ਜਿਹਤੇ ਆਈਡੀ ਕੁਛ ਲਿਖਿਆ ਆ, ਇਹਨਾਂ ਦਾ ਆਪਣਾ ਹੋਊਗਾ। ਇਹ ਉਹ ਸਿਮ ਆ ਜਿਹਦੇ ਵਿੱਚ ਪਹਿਲਾਂ ਰੀਚਾਰਜ ਹੋਏਗਾ ਐਡਵਾਂਸ ਦੇ ਵਿੱਚ ਮੋਬਾਈਲ ਸਿਸਟਮ ਵਾਂਗੂ, ਤੇ ਫਿਰ ਜਾ ਕੇ ਜਿਹੜੀ ਬਿਜਲੀ ਆ ਉਹ ਘਰਾਂ ਤੱਕ ਪਹੁੰਚੂਗੀ। ਜਿੱਥੇ ਅੱਜ ਅਸੀਂ ਆਮ ਲੋਕ ਕਿਸੇ ਵੇਲੇ ਬਿਜਲੀ ਦਾ ਜਿਹੜਾ ਬਿੱਲ ਆ ਉਹ ਜੁਰਮਾਨੇ ਸਹਿਤ ਅਗਲੇ ਮਹੀਨੇ ਜਾਂ ਲੇਟ ਵੀ ਤਾਰ ਦਿੰਦੇ, ਪਰ ਇਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਐਡਵਾਂਸ ਦੇ ਵਿੱਚ 10-10, 20-20 ਹਜ਼ਾਰ ਰੁਪਈਆ ਜਮ੍ਹਾਂ ਕਰਾਓਗੇ ਤੇ ਫਿਰ ਤੁਹਾਡੇ ਘਰਾਂ ਤੱਕ ਬੱਤੀ ਪਹੁੰਚੂਗੀ। ਤੇ ਪੰਜਾਬ ਭਰ ਦੇ ਸਾਰੇ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਸਾਰੇ ਹਰ ਘਰ ਦੇ ਲੋਕ ਜਿਨ੍ਹਾਂ ਦੇ ਘਰਾਂ ਦੇ ਵਿੱਚ ਸਮਾਰਟ ਮੀਟਰ ਲੱਗ ਚੁੱਕੇ ਆ, ਉਹ ਲਾਹ ਕੇ ਇਹਨਾਂ ਨੂੰ ਪੁੱਟ ਕੇ ਸੁੱਟੋ ਤੇ ਜਿਨ੍ਹਾਂ ਦੇ ਵੀ ਘਰਾਂ ਦੇ ਵਿੱਚ ਕੋਈ ਸਮਾਰਟ ਮੀਟਰ ਲਾਉਣ ਆਉਂਦਾ ਆ, ਉਹਦਾ ਵਿਰੋਧ ਕਰੋ ਆਪਣੇ ਆਪਣੇ ਪਿੰਡਾਂ ਦੇ ਵਿੱਚ, ਕਿਉਂਕਿ ਜੇਕਰ ਅਸੀਂ ਇਹਨਾਂ ਦਾ ਅੱਜ ਵਿਰੋਧ ਨਾ ਕੀਤਾ, ਸਭ ਤੋਂ ਕਹਿ ਲਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਸਾਨੂੰ ਇਸ ਚੀਜ਼ ਦੀ ਮਜਬੂਰੀ ਹੋਣੀ ਆ, ਸਾਨੂੰ ਬੱਤੀ ਮਜਬੂਰ ਹੋ ਜਾਣਾ ਸੀ ਇਸ ਬੱਤੀ ਨੂੰ ਆਪਣੇ ਘਰਾਂ ਤੱਕ ਪਹੁੰਚਾਉਣ ਨੂੰ। ਇੰਨੀਆਂ ਬੇਨਤੀਆਂ।